Hello YouTube family, ਕਿਵੇਂ ਹੋ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਆਪਣੇ ਚੈਨਲ ਵਿੱਚ। ਸੋ ਐਵਰੀਵਨ, ਗੇਟ ਖੁੱਲਾ ਹੋਇਆ, ਆਪਾਂ ਕਰਦੇ ਹਾਂ ਬੰਦ। ਐਂਡ ਜਿਵੇਂ ਕਿ ਸਭ ਨੂੰ ਪਤਾ ਹੈ ਕਿ ਅੱਜ ਚਾਚਾ ਜੀ ਹੋਣਾ ਘਰੇ ਪਾਠ ਹੈ, ਇਸ ਕਰਕੇ ਆਪਾਂ ਉੱਧਰ ਜਾਵਾਂਗੇ। ਬਹੁਤ ਮਤਲਬ ਕਿ ਤਿਆਰ ਹੋ ਗਏ ਸੀ, ਟਾਈਮ ਹੋ ਚੁੱਕਿਆ ਹੈ। ਗੇਟ ਮੈਂ ਲੌਕ ਕਰ ਦਿੱਤਾ। ਸੋ ਹੁਣ ਆਪਾਂ ਉੱਧਰ ਜਾਂਦੇ ਹਾਂ। ਹਾਈ, ਪੈਂਦਾ ਤਾਂ ਨਹੀਂ?
ਨਾ ਪਾਲਤੂ ਹੈ ਕੋਈ, ਉਹ ਦੂਜਾ ਨਹੀਂ ਮਾਰਾ, ਕੁਛ ਨਹੀਂ ਹੁੰਦਾ।
ਹਾਏ, ਆ ਤਾਂ ਛੱਡ ਦੇ।
ਆਸਕਰ,
ਸੋ ਐਵਰੀਵਨ, ਦੇਖੋ ਕਿੰਨਾ ਸੋਹਣਾ ਹੈ ਨਿੱਕਾ ਜਿਹਾ ਡੌਗੀ।
ਇਹਨੂੰ ਹੁਣ ਥੱਲੇ ਧਾਰਨਾ ਮੈਂ ਸੰਗਲੀ ਪਾ ਕੇ ਆ ਗਿਆ।
ਸੋ ਹਜੇ ਟਾਈਮ ਨਹੀਂ ਹੋਇਆਗਾ, ਦਸ ਵਜੇ ਦਾ ਟਾਈਮ ਹੈ। ਇੱਥੋਂ ਹੱਥ ਧੋਨੇ ਆ।
ਸੰਗਲੀ ਪਾ ਲਵਾਂ।
ਹਾਏ, ਸਾਰਾ ਗੰਦਾ ਹੋ ਗਿਆ ਸੀ।
ਹੋਰ
ਇਹਨੂੰ ਥੱਲੇ ਛੱਡ ਕੇ ਰੱਖਿਆ ਕਰ।
ਥੱਲੇ ਆਣੀ ਮੰਜੀ ਤੇ ਪਾਉਣੇ ਹੁੰਦੇ ਸਪੈਸ਼ਲ, ਜਦੋਂ ਨਵਾਇਆ ਹੋਵੇ ਖਾਸ ਕਰਕੇ ਉਦੋਂ ਤਾਂ ਨਾ ਵੀ।
ਓਹੋ ਹੋ ਹੋ, ਓਹੋ, ਹੈਲੋ ਹੈਲੋ।
ਕਰਨੇ ਆ ਹੱਲ।
ਨੱਕ ਲਿਬੜਿਆ ਹੋਇਆ, ਨੱਕ ਤਾਂ ਸਾਫ਼ ਕਰਦੇ ਹੁੰਦਾ।
ਰੁਕ ਜਾ,
ਕਿਵੇਂ? ਆਹ, ਮੇਰਾ ਮੂੰਹ ਕਿੱਥੇ ਲਿਬੜਿਆ? ਮੇਰੇ ਮੂੰਹ ਨੂੰ ਕੁਛ ਨਹੀਂ ਲੱਗਿਆ।
ਆ ਲੈ ਮੇਰਾ ਫੋਨ ਕਰ, ਆ ਲੈ ਚਲਾ ਲਾ ਆਈਡੀ ਆਈਡੀ ਕਰ ਲੈ ਇੱਕ ਮਿੰਟ।
ਮੇਰੀ ਉਂਗਲ ਨੂੰ ਪੈਂਦਾ। ਆਸਕਰ, ਓਏ, ਉਂਗਲ ਖਾਣੀ ਮੇਰੀ।
ਨੰਬਰ ਚੱਲਾ ਮੈਂ ਜਾਣਾ ਖਲਚੀਆਂ ਦੁਕਾਨ ਤੇ ਮੰਗੇ।
ਹੂ। ਸੋ ਹਾਂਜੀ ਐਵਰੀਵਨ, ਹੁਣ ਆਪਾਂ ਚੱਲੇ ਹਾਂ ਜੀ ਬਾਹਰ। ਹਜੇ ਟਾਈਮ ਨਹੀਂ ਹੋਇਆ, ਦਸ ਵਜੇ ਦਾ ਟਾਈਮ ਹੈ।
ਹਾਂ, ਅਜੇ ਗੁੱਡ ਮਾਰਨਿੰਗ ਹੋਈ ਸਾਡੀ, ਅਜੇ ਗੁੱਡ ਮਾਰਨਿੰਗ ਹੋਈ।
ਹਜੇ ਸਾਡੀ ਗੁੱਡ ਮਾਰਨਿੰਗ ਹੋਈ ਹੈ।
ਕਿਵੇਂ ਨਾ ਬਣਾ।
ਸੋ ਐਵਰੀਵਨ, ਹੁਣ ਆਪਾਂ ਜਾਂਦੇ ਹਾਂ ਘਰ ਤੇ ਹਜੇ ਗੁਰਦੁਆਰਾ ਸਾਹਿਬ ਦਾ ਟਾਈਮ ਨਹੀਂ ਹੋਇਆਗਾ। ਜਦੋਂ ਟਾਈਮ ਹੋਇਆ ਉਦੋਂ ਆਪਾਂ ਜਾਵਾਂਗੇ। ਸੋ ਹਾਂਜੀ ਐਵਰੀਵਨ, ਪੂਰੀਆਂ ਤਿਆਰੀਆਂ ਚੱਲ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਤੇ ਬਾਬਾ ਜੀ ਲੈਣ ਦੀਆਂ ਤਿਆਰੀਆਂ ਚੱਲ ਰਹੀਆਂ, ਗੁਰਦੁਆਰੇ ਜਾਣਾ ਹੈ, ਉਹਨਾਂ ਨੂੰ ਲੈ ਕੇ ਆਉਣਾ ਹੈ, ਇਸ ਕਰਕੇ ਜਲਦੀ ਆਈ ਹੈਪੀ। ਦੇਖੋ, ਹੋਮ welcome and ਤਿਆਰੀਆਂ ਪੂਰੀਆਂ ਹੋ ਚੁੱਕੀਆਂ ਨੇ। ਪੂਰੇ ਦਸ ਵਜੇ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ। ਐਂਡ ਹੈਪੀ ਚੱਲਾ ਹੈ ਜੀ ਦੁਕਾਨ ਤੇ। ਹੈਪੀ, ਜਲਦੀ ਆਈ। ਕਿੰਨੀ ਤੇਜ਼ ਗਿਆ ਦੇਖੋ। ਸੋ ਹਾਂਜੀ ਐਵਰੀਵਨ, ਘਰ ਤੋਂ ਬਾਹਰ ਮੈਂ ਨਿਕਲ ਚੁੱਕੀ ਸੀ। ਹੁਣ ਟਾਈਮ ਆਪਣਾ ਹੋ ਚੁੱਕਿਆ, ਲੈਣ ਚੱਲੇ ਹਾਂ ਜੀ ਗੁਰਦੁਆਰੇ ਬਾਬਾ ਜੀ ਨੂੰ। ਐਂਡ ਗੁਰਦੁਆਰੇ ਹੁਣ ਆਪਾਂ ਜਾਵਾਂਗੇ ਤੇ ਵਲੌਗ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹਿਣਾ। ਹਾਂਜੀ ਐਵਰੀਵਨ, ਚਾਚੀ ਜੀ ਉਹਨਾਂ ਦਾ ਘਰ ਐਂਡ ਹੁਣ ਆਪਾਂ ਜਾਂਦੇ ਹਾਂ ਜੀ। ਹਾਂਜੀ ਐਵਰੀਵਨ, ਬਸ ਆਪਾਂ ਥੋੜੇ ਸਮੇਂ ਤੱਕ ਜਾਂਦੇ ਹਾਂ ਗੁਰਦੁਆਰਾ ਸਾਹਿਬ ਤੇ ਬਾਕੀ ਤਿਆਰੀਆਂ ਹੋ ਰਹੀਆਂ ਨੇ।
ਹਾਂਜੀ ਐਵਰੀਵਨ, ਇੱਧਰ ਬਣ ਰਿਹਾ ਹੈ ਖਾਣਾ, ਆਪਣਾ ਲੰਗਰ ਤਿਆਰ ਹੋ ਰਿਹਾ ਹੈ ਤੇ ਬਾਬਾ ਜੀ ਹਜੇ ਆਪਾਂ ਲੈਣ ਜਾਣਾ, ਟਾਈਮ ਨਹੀਂ ਹੋਇਆ। ਮੰਮੀ, ਪੂਰਾ ਦਸ ਵਜੇ ਦਾ ਟਾਈਮ ਹੈ ਨਾ?
ਹਾਂ, ਪਹਿਲਾਂ ਵੀ ਜਾ ਸਕਦੇ।
ਲੱਭੇ ਹੋਣੀ ਹਜੇ ਇੱਥੇ। ਮੰਮੀ ਬੈਠੇ ਹੋਏ ਨੇ ਨਾਲ, ਇੱਧਰ ਮਾਮੀ ਹੁਣੀ ਬੈਠੇ ਹੋਏ ਨੇ, ਲੰਗਰ ਤਿਆਰ ਕਰ ਰਹੇ ਨੇ। ਅੱਜ ਬਾਬਾ ਜੀ ਨੂੰ ਘਰ ਲੈ ਕੇ ਆਣਾ ਹੈ, ਅਖੰਡ ਪਾਠ ਰੱਖਿਆ ਜਾਏਗਾ।
ਇਹਨੂੰ ਉਧਰ ਕਰ ਉਹ ਭਾਬੀ, ਇੱਥੇ ਗਦਾਂ ਧੋਣਾਂਗੇ ਤੇ ਤਿਲਕ ਜਾਣੇ ਪਏ।
ਹਾਂਜੀ ਐਵਰੀਵਨ, ਬਾਬਾ ਜੀ ਨੂੰ ਲੈਣ ਚੱਲੇ ਆ ਤੇ ਵਲੌਗ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹੀਓ।
ਬੜਾ ਤਿਲਕਦਾ। ਇੱਕ ਤਾਂ ਡੇਢ ਹੀ ਕਰਕੇ ਰੱਖ ਲਓ ਨਾ, ਹੁਣ ਇੱਥੇ ਕੋਈ ਸੱਪ ਨਾ ਲਵਾ।
ਕਹੀ ਆ ਉਹਨਾਂ ਨੂੰ।
ਉਹ ਜਦੋਂ ਅਸੀਂ ਅ, ਵਾਪਸ ਲੈ ਕੇ ਆਏ ਉਦੋਂ। ਹਾਂਜੀ ਐਵਰੀਵਨ, ਆਪਾਂ ਚੱਲੇ ਹਾਂ ਜੀ ਗੁਰਦੁਆਰਾ ਸਾਹਿਬ। ਹਾਂਜੀ ਐਵਰੀਵਨ, ਗੁਰਦੁਆਰਾ ਸਾਹਿਬ ਆਪਾਂ ਆ ਚੁੱਕੇ ਹਾਂ।
ਸਹਾਇ ਦਸਾਂ ਪਾਤਸ਼ਾਹੀਆਂ ਦੀ ਜੋਤ ਹਾਜ਼ਰਾ ਹਜ਼ੂਰ ਆਦਿ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦਾ ਧਿਆਨ ਧਰ ਕੇ ਸਰਬੱਤ ਖਾਲਸਾ ਬੋਲੋ ਜੀ ਵਾਹਿਗੁਰੂ। ਨਿਮਾਣਿਆਂ ਦੇ ਮਾਣ ਸਤਿਗੁਰੂ ਜੀ, ਨਿਤਾਣਿਆਂ ਦੇ ਤਾਣ, ਲੁਟਿਆਂ ਦੀ ਓਟ, ਆਸਰਿਆਂ ਦੇ ਆਸਰੇ ਸੱਚੇ ਪਿਤਾ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ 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 ਹਾਜ਼ਰ ਨਾਜ਼ਰ ਪ੍ਰਤੱਖ ਆਦਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਚਰਨਾਂ ਕਮਲਾਂ ਵਿੱਚ ਅਰਦਾਸ ਬੇਨਤੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਾ ਪਵਿੱਤਰ ਫਰਮਾਨ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ ਨਿਮਖ ਏਕਾ ਨਾਮ। ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿ।
ਸਤਿਨਾਮ ਵਾਹਿਗੁਰੂ।
ਬੋਲੇ ਸੋ ਨਿਹਾਲ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਬੋਲੇ ਸੋ ਨਿਹਾਲ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਬੋਲੇ ਸੋ ਨਿਹਾਲ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਾਂ ਆ ਗਿਆ। ਚੱਲ ਬਸ ਬਸ ਬਸ, ਚੱਲ ਬਸ, ਠੀਕ ਹੈ, ਕੋਈ ਨਹੀਂ, ਬਸ ਬਸ ਠੀਕ ਹੈ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਤਿਨਾਮ ਵਾਹਿਗੁਰੂ।
ਕਰ ਕਰ ਉੱਤੇ ਬੈਠਾ ਦੋਵੇਂ ਕਰ ਕਰ।
ਚੱਲ ਲਗਾ ਹੋ ਜਾ ਤੂੰ, ਇਹਨੇ ਜੇ ਪੰਜ ਬੰਦੇ ਲੰਘ ਜਾਣੇ।
ਹਾਂਜੀ ਐਵਰੀਵਨ, ਬਾਬਾ ਜੀ ਨੂੰ ਆਪਾਂ ਲੈ ਆਂਦਾ ਸੀ ਘਰ ਤੇ ਚਾਚਾ ਜੀ ਹੁਣ ਘਰੇ, ਯਾਨੀ ਕਿ ਜਿਸ ਘਰੇ ਅਖੰਡ ਪਾਠ ਆਪਾਂ ਰਖਵਾਇਆ ਹੈ। Then ਅੱਜ ਦੇ ਪਾਰਟ ਵਿੱਚ ਇਹੀ ਹੈ, ਮਿਲਦੇ ਹਾਂ ਆਪਾਂ ਨੈਕਸਟ ਅੱਗੇ ਵਲੌਗ ਦੇ ਵਿੱਚ। ਸੋ ਮੈਂ ਵੀਡੀਓ ਨੂੰ ਕਰ ਦਿੰਦੀ ਹਾਂ ਬੰਦ, ਜੇਕਰ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਹਾਂਜੀ ਐਵਰੀਵਨ, ਨੈਕਸਟ ਪਾਰਟ ਵਿੱਚ ਆਪਾਂ ਮਿਲਦੇ ਹਾਂ, ਅੱਜ ਦੇ ਵਲੌਗ ਵਿੱਚ ਇੰਨਾ ਹੀ।